ਜੇਜੋਂ ਦੋਆਬਾ ਜੋਨ ਦੀਆਂ ਪੰਚਾਇਤਾਂ ਵੱਲੋਂ ਜੇਜੋਂ ਦੋਆਬਾ ਵਿਖੇ ਲਗਾਏ ਜਾ ਰਹੇ ਰੋਜ਼ਗਾਰ ਮੇਲੇ ਸੰਬੰਧੀ ਮੀਟਿੰਗ ਕੀਤੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਰਪੰਚ ਪ੍ਰਵੀਨ ਸੋਨੀ ਜੇਜੋਂ ਦੋਆਬਾ ਨੇ ਦੱਸਿਆ ਕਿ ਇਹ ਰੋਜ਼ਗਾਰ ਮੇਲਾ ਰੋਜ਼ਗਾਰ ਉਤਪਤੀ, ਹੁਨਰ ਵਿਕਾਸ ਅਤੇ ਸਿਖਲਾਈ ਅਫਸਰ ਹੁਸ਼ਿਆਰਪੁਰ ਪੰਜਾਬ ਸਰਕਾਰ ਦੇ ਸਹਿਯੋਗ ਨਾਲ 24 ਮਾਰਚ ਨੂੰ ਸਵੇਰੇ 10 ਵਜੇ ਬਾਬਾ ਔਘੜ ਫਤਿਹਨਾਥ ਜੀ ਮੰਦਿਰ ਵਿਖੇ ਲਗਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਨੇ ਸਪੈਸ਼ਲ ਕੰਢੀ ਏਰੀਏ ਦੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਰੋਜ਼ਗਾਰ ਮੇਲੇ ਦਾ ਪ੍ਰਬੰਧ ਕੀਤਾ ਹੈ। ਇਸ ਸੰਬੰਧੀ ਪਿੰਡਾਂ ਦੇ ਲੜਕੇ ਅਤੇ ਲੜਕੀਆਂ ਨੂੰ ਰੋਜ਼ਗਾਰ ਮੇਲੇ ਵਿੱਚ ਵੱਧ ਤੋਂ ਵੱਧ ਪਹੁੰਚ ਕੇ ਲਾਭ ਪ੍ਰਾਪਤ ਕਰਨਾ ਚਾਹੀਦਾ ਹੈ। ਉਨ੍ਹਾਂ ਦੱਸਿਆ ਕਿ ਇਸ ਰੋਜ਼ਗਾਰ ਮੇਲੇ ਵਿੱਚ ਸੋਨਾਲੀਕਾ tractors, digital education for Sonalika, Checkmate, Vardhman textile, HR industry ਵੱਲੋਂ ਬੱਚਿਆਂ ਦੀ ਨੌਕਰੀ ਲਈ ਚੋਣ ਕੀਤੀ ਜਾਵੇਗੀ। ਇਸ ਮੇਲੇ ਸੰਬੰਧੀ ਅੱਜ ਇਲਾਕੇ ਦੇ ਪੰਚਾਂ ਸਰਪੰਚਾਂ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ ਤਾਂ ਕਿ ਰੋਜ਼ਗਾਰ ਮੇਲੇ ਸੰਬੰਧੀ ਵੱਖ-ਵੱਖ ਪਿੰਡਾਂ ਵਿੱਚੋਂ ਬੱਚੇ ਰੋਜ਼ਗਾਰ ਮੇਲੇ ਦਾ ਵੱਧ ਤੋਂ ਵੱਧ ਲਾਭ ਲੈ ਸਕਣ। ਇਸ ਮੌਕੇ ਚਮਨ ਲਾਲ ਸਰਪੰਚ ਗੱਜਰ, ਆਸ਼ਾ ਰਾਣੀ ਸਰਪੰਚ ਹਰਜੀਆਣਾ, ਰਛਪਾਲ ਸਿੰਘ ਪਾਲੀ ਸਰਪੰਚ ਬੱਦੋਵਾਲ, ਪਲਵਿੰਦਰ ਕੌਰ ਸਰਪੰਚ ਖੰਨੀ, ਰਜੇਸ਼ ਕੁਮਾਰ ਸਰਪੰਚ ਲਸਾੜਾ, ਮੋਨਿਕਾ ਸਰਪੰਚ ਮਹਿਦੂਦ, ਕੁਲਵਿੰਦਰ ਕੌਰ ਸਰਪੰਚ ਚੱਕਨਾਥਾ, ਸਾਬਕਾ ਸਰਪੰਚ ਸੁਮੀਤ ਲਲਵਾਨ, ਨਿਰਦੋਸ਼ ਕੁਮਾਰ ਮਹਿਦੂਦ, ਪੰਚ ਰੇਨੂਵਾਲਾ, ਪੰਚ ਪਿੰਗੀ, ਰੋਸ਼ਨ ਲਸਾੜਾ, ਰਮਨ ਕੁਮਾਰ ਖੰਨੀ, ਪਾਲਾ ਧਾਲੀਵਾਲ ਚੱਕਨਾਥਾ, ਬਲਵੀਰ ਕੁਮਾਰ ਹਰਜੀਆਣਾ ਆਦਿ ਹਾਜ਼ਰ ਸਨ।
ਅੱਜ ਅਸੀਂ ਸਮੂਹ ਪੰਚਾਇਤਾਂ ਨੇ ਜਿਹੜੀ ਅੱਜ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਕੋਲ ਸਰਪੰਚ ਸਾਹਿਬ ਗੱਜਰ ਤੋਂ, ਮਹਿਦੂਦ ਤੋਂ ਤੇ ਸਾਡੇ ਸਰਪੰਚ ਸਾਹਿਬ ਖੰਨੀ ਤੋਂ ਤੇ ਚੱਕ ਨਰਿਆਲ ਤੋਂ ਤੇ ਆਪਣੇ ਸੋਸ਼ਲ ਵਰਕਰ ਹਰਜੀਆਣੇ ਤੋਂ ਤੇ ਲਸਾੜੇ ਤੋਂ ਸਰਪੰਚ ਸਾਹਿਬ ਤੇ ਸਾਰੀਆਂ ਪੰਚਾਇਤਾਂ ਨੇ ਇੱਕ ਰਲ ਕੇ ਇੱਕ ਜਿਹੜਾ ਹੈਗਾ ਇਲਾਕੇ ਨੂੰ ਕਿੱਦਾਂ ਅਸੀਂ ਆਪਣੇ ਪਿੰਡਾਂ ਨੂੰ ਡਿਵੈਲਪ ਕਰਨਾ, ਉਹਦੇ ਉੱਪਰ ਅਸੀਂ ਪੂਰਾ ਫੋਕਸ ਕੀਤਾ ਤੇ ਉਹਦੇ ਵਾਸਤੇ ਵਿਚਾਰ ਵਟਾਂਦਰਾ ਕੀਤਾ। ਤੇ ਜਿਹੜਾ ਅਸੀਂ ਹੁਣ ਕੈਂਪ ਲਾਉਣ ਜਾ ਰਹੇ ਹਾਂ, ਜੌਬ ਕੈਂਪ, ਨੌਕਰੀਆਂ ਦਾ ਜਿਹੜਾ ਮੇਲਾ ਲਾਉਣ ਜਾ ਰਹੇ ਆ 24 ਤਰੀਕ ਨੂੰ, ਉਹਦੇ ਵਾਸਤੇ ਇੱਕ ਪੂਰੀ ਇੱਕ ਰੂਪਰੇਖਾ ਤਿਆਰ ਕੀਤੀ ਕਿ ਬੱਚਿਆਂ ਨੂੰ ਅਸੀਂ ਮੋਟੀਵੇਟ ਕਰਨਾ ਸਾਰੀਆਂ ਪੰਚਾਇਤਾਂ ਨੇ। ਤੇ ਜਿਹੜੀ ਸਾਡੀ ਟ੍ਰੇਨ ਦੀ ਜਿਹੜੀ ਮੰਗ ਆ ਬਹੁਤ ਚਿਰ ਦੀ ਰੁਕੀ ਹੋਈ ਸੀਗੀ, ਉਹਦੇ ਵਾਸਤੇ ਅਸੀਂ ਐਮਪੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਔਰ ਉਹਨਾਂ ਨੂੰ ਇੱਕ ਜਿਹੜਾ ਹੈਗਾ ਮੰਗ ਪੱਤਰ ਅਸੀਂ ਮੇਲ ਵੀ ਕਰ ਰਹੇ ਹਾਂ। ਤੇ ਬਾਕੀ ਸਾਡਾ ਜਿਹੜਾ ਜਲਦੀ ਜਿਹੜਾ ਸੁਵਿਧਾ ਕੇਂਦਰ ਸ਼ੁਰੂ ਹੋ ਰਿਹਾ, ਉਹਦੇ ਵਾਸਤੇ ਸਾਰੀ ਵੀ ਕਿੱਦਾਂ ਉਹਦੇ ਵਿੱਚ ਸੁਵਿਧਾਵਾਂ ਜਿਹੜੀਆਂ ਚਲਾਉਣੀਆਂ ਆ, ਕਿੱਦਾਂ ਦਾ ਉਹਨੂੰ ਸਾਡਾ ਇੱਕ ਪ੍ਰਬੰਧ ਦੇਣਾ ਆ, ਤੇ ਜੋ ਵੀ ਸਾਡੀਆਂ ਇਲਾਕੇ ਦੀਆਂ ਸਮੱਸਿਆਵਾਂ ਆ, ਉਹ ਸਾਡੇ ਸਰਪੰਚਾਂ ਨੇ ਸਾਰਿਆਂ ਨੇ ਕੀਤੀਆਂ। ਤੇ ਜਿਸ ਤਰ੍ਹਾਂ ਕਿ ਇੱਕ ਹੋਰ ਬਹੁਤ ਵੱਡੀ ਇੱਕ ਸਾਡੇ ਇਲਾਕੇ ਦੀ ਸਮੱਸਿਆ ਆ ਰਹੀ ਸੀ ਕਿ ਆਪਣੇ ਵਧਾਈ ਨੂੰ ਲੈ ਕੇ ਸਾਡੇ ਸਰਪੰਚਾਂ ਨੇ ਧਿਆਨ ਵਿੱਚ ਲਿਆਂਦਾ ਤੇ ਉਹਦੇ ਵਾਸਤੇ ਵੀ ਸਾਰੀਆਂ ਪੰਚਾਇਤਾਂ ਨੇ ਇੱਕ ਸਾਂਝਾ ਮਤਾ ਪਾਸ ਕੀਤਾ। ਕਿਹੜਾ ਹੈਗਾ ਆ, ਸਾਡੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਅਸੀਂ ਮਹੰਤ ਖੁਸਰੇ ਕਹਿੰਦੇ ਆ, ਉਹਨਾਂ ਦਾ 1100 ਰੁਪਇਆ ਰੱਖਿਆ ਸਾਰੀਆਂ ਪੰਚਾਇਤਾਂ ਨੇ ਰਲ ਕੇ, ਠੀਕ ਹੈ ਜੀ। ਤੇ ਜਿਹੜੇ ਆਪਣੇ ਭਾਂਡਾਂ ਦੇ ਆ, ਖੁਸ਼ੀ ਵਧਾਈ ਲੈਣ, ਉਹਨਾਂ ਦਾ ਰੱਖਿਆ ਹੈਗਾ ਜੀ 251 ਰੁਪਏ। ਤੇ ਜਿਹੜੇ ਢੋਲਕੀਆਂ ਵਾਲੇ ਸਾਡੇ ਆਉਂਦੇ ਆ, ਉਹਨਾਂ ਦੇ 50 ਰੁਪਏ ਰੱਖੇ ਆ। ਤੇ ਇਸੇ ਤਰ੍ਹਾਂ ਸਾਰੀਆਂ ਜਾਣੀ ਕਿ ਜਿੰਨੀਆਂ ਵੀ ਸਮੱਸਿਆਵਾਂ, ਉਹਨਾਂ ਉੱਪਰ ਪੂਰਾ ਇੱਕ ਫੋਕਸ ਕਰਕੇ ਅਸੀਂ ਸਾਰਿਆਂ ਨੇ ਇੱਕ ਚੱਲਣਾ ਆ। ਤੇ ਸਾਡੀ ਇੱਕ ਜਿਹੜੀ ਹੈਗੀ ਆ ਮੇਨਟੇਨੈਂਸ ਚਾਹੇ ਡਿਵੈਲਪਮੈਂਟ ਆ, ਉਹ ਸਾਰੇ ਇੱਕ ਸਾਂਝੇ ਤੌਰ ਤੇ ਸਾਡੀ ਪੰਚਾਇਤਾਂ 'ਚ ਚੱਲੇਗੀ। ਤਾਂ ਇਹਦੇ ਲਈ ਸਾਡੀਆਂ ਸਾਰਾ ਪੰਚਾਇਤਾਂ ਦਾ ਇੱਕ ਜਿਹੜਾ ਕੰਢੀ ਦਾ ਇੱਕ ਗਰੁੱਪ ਹੈ, ਉਹ ਪੂਰਾ ਪਹਿਲਾਂ ਵੀ ਇਕੱਠੇ ਹੋ ਕੇ ਚੱਲਦੇ ਸੀ ਤੇ ਹੁਣ ਅਸੀਂ ਨਵੀਆਂ ਪੰਚਾਇਤਾਂ ਵੀ ਇਕੱਠੇ ਹੋ ਕੇ ਚੱਲਣਗੀਆਂ। ਤੇ ਸਾਰਿਆਂ ਦਾ ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ।